ਤੁਸੀਂ ਦੇਖ ਰਹੇ ਹੋ DainikSavera ਟੀਵੀ। ਟੀਬੀ ਦੇ ਮਰੀਜ਼ਾਂ ਵਾਸਤੇ ਪੂਰੇ ਭਾਰਤ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਹੈ, ਜਿੱਥੇ ਕਿ ਅੱਜ ਬਟਾਲਾ ਦੇ ਵਿੱਚ ਇੱਕ ਬੱਸ ਨੂੰ ਪਿੰਡਾਂ ਵਿੱਚ ਰਵਾਨਾ ਕੀਤਾ ਜਾਵੇਗਾ, ਜਿੱਥੇ ਕਿ ਟੀਬੀ ਦੇ ਮਰੀਜ਼ਾਂ ਦਾ ਜਿਹੜਾ ਉਹ ਇਲਾਜ ਵੀ ਕੀਤਾ ਜਾਵੇਗਾ, ਨਾਲ ਦੀ ਨਾਲ ਉਹਨਾਂ ਨੂੰ ਅਹ, ਜਿਹੜੇ ਟੀਬੀ ਦੇ ਮਰੀਜ਼ ਲੁਕੇ ਪਏ ਨੇ ਉਹਨਾਂ ਦਾ ਚੈੱਕਅਪ ਕੀਤਾ ਜਾਵੇਗਾ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ। ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਹੋ ਸਕਣ, ਇਸ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀਹ ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਸ ਦੇ ਨਾਲ ਹੁਣ ਤੱਕ ਆਮ ਆਦਮੀ ਕਲੀਨਿਕਾਂ ਦੀ ਗਿਣਤੀ ਅੱਠ ਸੌ ਇਕਿਆਸੀ ਹੋ ਚੁੱਕੀ ਹੈ, ਜਿੱਥੋਂ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ ਤੇ ਬਹੱਤਰ ਲੱਖ ਤੋਂ ਵੱਧ ਮਰੀਜ਼ਾਂ ਨੇ ਮੁਫਤ ਟੈਸਟ ਕਰਵਾਏ ਨੇ।
ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਹਨਾਂ ਨੇ ਚਾਰ ਪੰਜ ਸਾਲ ਚ ਉਹਨਾਂ ਕੀਤਾ ਸੀ, ਆਪਾਂ ਦੋ ਢਾਈ ਸਾਲ ਦੇ ਵਿੱਚ ਉਦੋਂ ਵੱਧ ਕਰਕੇ ਦਿਖਾਤਾ।
ਸਾਡੇ ਕੋਲ ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ। ਫਿਰ ਦੁਬਾਰਾ ਲੋੜ ਹੁੰਦੀ ਹੈ ਤਾਂ ਪੇਸ਼ੈਂਟ ਨੂੰ ਅਸੀਂ ਤਿੰਨ ਦਿਨ ਬਾਅਦ ਦੁਬਾਰਾ ਕਾਲ ਕਰੀਦਾ। ਇਨ ਰਿਲੇਸ਼ਨ ਟੂ ਉਹਨਾਂ ਦੀ ਬਿਮਾਰੀ, ਜੇ ਕਿਸੇ ਨੂੰ ਲੱਗਦਾ ਹੋਵੇ ਟੈਸਟ ਦੀ ਲੋੜ ਹੈ ਤੇ ਅਸੀਂ ਉਹਨਾਂ ਦੇ ਟੈਸਟ ਵੀ ਕਰਦੇ ਹਾਂ।
ਹਾਂਜੀ। ਤਾਂ ਐਮਐਲਏ ਸਾਹਿਬ, ਅੱਜ ਫਲੈਗ ਆਫ ਕੀਤਾ ਗਿਆ ਵਾ ਸੌ ਦਿਨ ਦਾ ਟੀਬੀ ਮੁਕਤ ਭਾਰਤ।
ਬਿਲਕੁਲ।
ਕੀ ਇਹ ਪ੍ਰੋਜੈਕਟ ਆ, ਕੀ ਹੋਏਗਾ?
ਅ, ਦੇਖੋ ਜੀ, ਅ, ਸਾਡੇ ਦੇਸ਼ ਦੇ ਵਿੱਚ ਕਈ ਟੀਬੀ ਨਾਲ ਮੌਤਾਂ ਹੋ ਜਾਂਦੀਆਂ ਨੇ ਸਿਰਫ ਤੇ ਸਿਰਫ ਇੱਕ ਅਣਗਹਿਲੀ ਕਰਕੇ। ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਹੈ ਵੀ ਇਹ ਬੱਸ ਜਿਹੜੀ ਹੈ ਪਿੰਡ ਪਿੰਡ ਜਾਊਗੀ, ਟੈਸਟ ਹੋਣਗੇ, ਜਿਹੜੇ ਜਿਹੜੇ ਵੀ ਪੇਸ਼ੈਂਟ ਨਜ਼ਰ ਆਉਣਗੇ ਉਹਨਾਂ ਦਾ ਜਿਹੜਾ ਵਾ ਆਪਾਂ ਸਰਕਾਰ ਵੱਲੋਂ ਜਿਹੜਾ ਟ੍ਰੀਟਮੈਂਟ ਕੀਤਾ ਜਾਊਗਾ। ਇਹਦੇ ਵਿੱਚ ਬਤੌਰ ਮੈਂ ਅ, ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਵੀ ਤਗੜੇ ਹੋ ਕੇ ਮੋਹਤਬਾਰੀ ਆਪਣੀ ਵਰਤ ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ ਉਹਨਾਂ ਦਾ ਟ੍ਰੀਟਮੈਂਟ ਜ਼ਰੂਰ ਸ਼ੁਰੂ ਕਰਾਓ, ਉਹਨਾਂ ਦੇ ਟੈਸਟ ਵਗੈਰਾ ਕਰਾਓ।
ਕੀ ਲੱਗਦਾ, ਜਿਸ ਤਰੀਕੇ ਦੀ ਇਨਫੈਕਸ਼ਨ ਆ, ਅਗਰ ਭਾਰਤ ਮੁਕਤ ਹੁੰਦਾ ਵਾ ਤੇ ਕਿੰਨੇ ਕੁ ਲੋਕ ਇਸ ਬਿਮਾਰੀ ਤੋਂ ਬਚ ਬਚ ਸਕਣਗੇ ਜਾਂ ਸੌ ਦਿਨ ਦੇ ਵਿੱਚ ਕਿੰਨੇ ਲੋਕਾਂ ਦਾ ਟ੍ਰੀਟਮੈਂਟ ਹੋ ਸਕੇਗਾ?
ਦੇਖੋ ਜੀ, ਜਿਹੜਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਉਹਨੂੰ ਅਹ, ਪੁੱਛ ਕੇ ਦੇਖੋ ਵੀ ਉਹਦੇ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤਦੀ ਹੈ। ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ, ਨੌਬਤ ਹੀ ਨਾ ਆਵੇ, ਵੀ ਸਟਾਰਟਿੰਗ ਹੀ ਜੇ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ।
ਕਈ ਵਾਰ ਕੋਈ ਪੇਸ਼ੈਂਟ ਨਜ਼ਰ ਆਵੇ ਨਾ, ਤਾਂ ਉਹਦੇ ਆਪਣੇ ਹੀ ਉਹ ਤੋਂ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ, ਆਪਣੇ ਹੀ ਉਹ ਤੋਂ ਦੂਰੀਆਂ ਬਣਾ ਲੈਂਦੇ ਆ। ਉਹਨਾਂ ਲੋਕਾਂ ਨੂੰ ਕਹਿਣਾ?
ਅਹ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਿਹੜਾ ਬੰਦਾ ਦੁਖੀ ਹੁੰਦਾ, ਉਦੋਂ ਉਹਨੂੰ ਸਹਾਰੇ ਦੀ ਲੋੜ ਹੁੰਦੀ ਹੈ। ਠੀਕ ਹੈ, ਕਈ ਡਰਦੇ ਵੀ ਨੇ, ਪਰ ਆਪਣਾ ਅਗਲੇ ਨੂੰ ਮਹਿਸੂਸ ਨਾ ਹੋਣ ਦਿਓ, ਆਪਣਾ ਪ੍ਰੀਕਾਸ਼ਨ ਰੱਖ ਕੇ ਉਹਦਾ ਟਰੀਟਮੈਂਟ ਜਿਹੜਾ ਹੋਣ ਵਾਲਾ ਉਹਦਾ ਸਾਥ, ਕਿਉਂਕਿ ਬਿਮਾਰ ਬੰਦੇ ਨੂੰ ਜੇ ਉਹਦਾ ਕੋਈ ਪਤਾ ਲੈਣ ਨਾ ਨਾ ਜਾਵੇ ਤੇ ਉਹ ਮਹਿਸੂਸ ਕਰਦਾ ਵੀ ਯਾਰ ਫਲਾਣੇ ਨਾਲ ਮੇਰੀ ਨੇੜਤਾ ਜ਼ਿਆਦਾ ਹੀ, ਉਹ ਮੇਰਾ ਪਤਾ ਲੈਣ ਨਹੀਂ ਆਇਆ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਡੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ, ਜਿਹੜਾ ਜ਼ਰੂਰਤਮੰਦ ਆ ਉਹਦੇ ਨਾਲ ਚਟਾਨ ਬਣ ਕੇ ਖਲੋ।
ਇਸ ਬੱਸ ਦੇ ਵਿੱਚ ਕਿਹੜੀ ਕਿਹੜੀ ਟੀਮ ਮੌਜੂਦ ਰਹੇਗੀ?
ਪ੍ਰਾਪਰ ਸਾਡੀ ਮੈਡੀਕਲ ਦੀਆਂ ਟੀਮਾਂ ਰਹਿਣਗੀਆਂ ਜੀ, ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਉਹ ਵੀ ਪਿੰਡਾਂ 'ਚ ਜਾਊਗਾ ਜੀ। ਸਾਰੀਆਂ ਤਕਰੀਬਨ ਆਪਾਂ ਇਹ ਕਹਿ ਸਕਦੇ ਵੀ ਦਫ਼ਤਰਾਂ 'ਚੋਂ ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਤੱਕ ਪਹੁੰਚ।
ਸਰ, ਅੱਜ ਦਾ ਪ੍ਰੋਗਰਾਮ ਜਿਹੜਾ ਹੈ?
ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੈ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਹੰਡਰਡ ਡੇਜ਼ ਟੀਬੀ ਕੈਂਪੇਨ ਸ਼ੁਰੂ ਹੋ ਰਹੀ ਹੈ। ਹੰਡਰਡ ਡੇਜ਼ ਟੀਬੀ ਕੈਂਪੇਨ ਦੇ ਵਿੱਚ ਇਹ ਹੈ ਵੀ ਜਿਹੜੀ ਅੱਜ ਵੈਸੇ ਸੱਤ ਨੂੰ ਜਿਹੜੀ ਹੈ ਇਹਨੂੰ ਲਾਂਚ ਕੀਤਾ ਜਾ ਰਿਹਾ, ਸੱਤ ਦਸੰਬਰ ਨੂੰ ਲਾਂਚ ਹੋ ਰਹੀ ਹੈ। ਇਹਦੇ ਵਿੱਚ ਹੈ ਵੀ ਜਿਹੜੇ ਅਸੀਂ ਟੀਬੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ, ਵੀ ਜਿਹੜੇ ਮੋਸਟ ਵਲਨਰੇਬਲ ਪਾਪੂਲੇਸ਼ਨ ਹੈ, ਜਿਹਦੇ ਵਿੱਚ ਅਸੀਂ ਖਾਸ ਕਰਕੇ ਕਹੀਏ ਸਲਮ ਏਰੀਆਜ਼ ਨੇ, ਜਿਹੜੇ ਆਟੋਇਮਿਊਨ ਦੀ ਜਿਹਨਾਂ ਨੂੰ ਡੈਫੀਸ਼ੀਐਂਸੀ ਵਾਲੇ ਜਿਹੜੇ ਹੈਗੇ ਆ, ਜਿਹਨਾਂ ਨੂੰ ਡਿਸਆਰਡਰਸ ਨੇ, ਜਿੱਦਾਂ ਉਹਨਾਂ ਨੂੰ ਕੋਈ ਮੰਨ ਲਓ ਡਾਇਲਸਿਸ ਵਾਲੇ ਪੇਸ਼ੈਂਟ ਹੈ, ਕੋਈ ਡਾਇਬਟੀਜ਼ ਵਾਲੇ ਹੈ, ਕੋਈ ਬੀਪੀ ਵਾਲੇ ਹੈ, ਕੋਈ ਕਫ ਵਾਲੇ ਹੈ, ਔਰ ਜਿਹੜੇ ਸਾਡੇ ਮੋਰ ਦੈਨ ਟੂ ਵੀਕਸ ਕਫ ਵਾਲੇ ਜਿਹੜੇ ਹੈਗੇ ਆ, ਉਹਨਾਂ ਦੇ ਸਪੂਟਮ ਐਗਜ਼ਾਮੀਨੇਸ਼ਨ ਵਾਸਤੇ ਔਰ ਟਰੂ ਨੈਟ ਤੇ ਸੀਬੀ ਨੈਟ ਸਾਡੇ ਮਸ਼ੀਨਸ ਹੈਗੀਆਂ, ਇੱਥੇ ਛੇ ਜਗ੍ਹਾ ਤੇ ਸਾਡੀਆਂ ਲੱਗੀ ਦੀਆਂ, ਉਹਨਾਂ ਦੇ ਉੱਤੇ ਜਾ ਕੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ ਹੰਡਰਡ ਡੇਜ਼ ਜਿਹੜੀ ਇਹਨਾਂ ਦੀ ਸਕਰੀਨਿੰਗ ਕੀਤੀ ਜਾਏਗੀ, ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਬੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ। ਔਰ ਇੱਥੇ ਇਹ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਬੀ ਦੇ ਸੰਬੰਧ ਦੇ ਵਿੱਚ, ਐਲੀਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਵੱਲੋਂ, ਆਪਣੇ ਆਲ ਇੰਡੀਆ ਲੈਵਲ ਵੱਲੋਂ ਵੀ ਸਿਲਵਰ ਮੈਡਲ ਵੀ ਮਿਲ ਚੁੱਕਿਆ ਹੈ।
ਸਰ, ਇਹ ਗੱਡੀ ਦੇ ਵਿੱਚ ਕਿੰਨੀਆਂ ਟੀਮਾਂ ਰਹਿਣਗੀਆਂ, ਕਿਸ ਤਰ੍ਹਾਂ ਕੰਮ ਕਰਨਗੀਆਂ?
ਇਹ ਜਿਹੜੀ ਗੱਡੀ ਹੈ, ਇਹਦਾ ਬੇਸਿਕ ਮੋਟਿਵ ਤੇ ਜਿਹੜਾ ਹੈਗਾ, ਇਹ ਲੋਕਾਂ 'ਚ ਅਵੇਅਰਨੈਸ ਕਰੇਗੀ। ਜਿਹੜੇ ਸਾਡੇ ਸੀ ਐਚ ਓ ਨੇ, ਸਾਡੇ ਕੋਲ ਦੋ ਸੌ ਤੋਂ ਜ਼ਿਆਦਾ ਸੀ ਐਚ ਓ ਜਿਹੜੇ ਬਾਹਰ ਕੰਮ ਕਰ ਰਹੇ ਆ, ਆਸ਼ਾ ਹਰ ਪਿੰਡ ਦੇ ਵਿੱਚ ਹੈ, ਆਸ਼ਾ ਜਿਹੜੀਆਂ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਵਲਨਰੇਬਲ ਨੇ, ਜਿਹੜੇ ਜ਼ਿਆਦਾ ਪ੍ਰੋਬਲਮ ਵਾਲੇ, ਕਫ ਵਾਲੇ ਆ, ਉਹਨਾਂ ਨੂੰ ਲਿਆਉਣਗੀਆਂ। ਉਹ ਫਿਰ ਸਾਡੇ ਸੀ ਐਚ ਓ ਲੈਵਲ ਤੇ ਆਉਣਗੇ, ਸੀ ਐਚ ਓ ਲੈਵਲ ਤੇ ਉਹਨਾਂ ਨੂੰ ਸਕਰੀਨ ਕਰਕੇ ਫਿਰ ਅੱਗੇ ਜਿਹੜੇ ਸਾਡੇ ਬਲਾਕ ਲੈਵਲ ਤੇ ਜਿਹੜੇ ਸੀ ਐਸ ਸੀ ਹਸਪੀਟਲਸ ਹੈ ਔਰ ਜਿੱਥੇ ਜਿੱਥੇ ਇਹਨਾਂ ਦੇ ਟੈਸਟ ਹੋਏਗੀ ਉੱਥੇ ਭੇਜਿਆ ਜਾਏਗਾ, ਤਾਂ ਕਿ ਇਹਨਾਂ ਦੇ ਵਿੱਚੋਂ ਡਿਟੈਕਟ ਕਰਕੇ ਇਹਨਾਂ ਦੀ ਟਾਈਮਲੀ ਟ੍ਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾ ਸਕੇ।
ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕਿੰਨੇ ਯੂਨਿਟ ਜਿਹੜੇ ਤਿਆਰ ਕੀਤੇ ਗਏ?
ਇਸ ਤਰ੍ਹਾਂ ਦੇ ਜਿਹੜੀ ਸਾਡੇ ਕੋਲ ਜਿਹੜੀ ਹੈਗੀ ਹੈ, ਦੇਖੋ ਹਰ ਬਲਾਕ ਦੇ ਵਿੱਚ ਸਾਡੇ ਕੋਲ ਜਿਹੜੀਆਂ ਆਪਣੀਆਂ ਗੱਡੀਆਂ ਨੇ, ਐਂਬੂਲੈਂਸਿਸ ਨੇ, ਸਾਡੇ ਕੋਲ ਆਰ ਬੀ ਐਸ ਕੇ ਦੀ ਟੀਮਸ ਨੇ, ਉਹਨਾਂ ਦੀ ਗੱਡੀਆਂ ਹੁੰਦੀਆਂ। ਉਹ ਜਿਹੜੀਆਂ ਵੀ ਬਲਾਕਾਂ ਵਿੱਚ ਆਰ ਬੀ ਐਸ ਕੇ ਦੀਆਂ ਸਾਡੀਆਂ ਗੱਡੀਆਂ, ਉਹ ਸਾਰੇ ਜਾ ਕੇ ਸਾਰੇ ਸਾਰੇ ਜਗ੍ਹਾ ਤੇ ਜਾ ਕੇ, ਸਕੂਲਾਂ ਦੇ ਵਿੱਚ ਵੀ ਹਰ ਜਗ੍ਹਾ ਜਾ ਕੇ, ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੇ ਅਵੇਅਰਨੈਸ ਦੇਣ।
ਸਰ, ਜੇ ਕੋਈ ਟੀਬੀ ਪੋਜ਼ਿਟਿਵ ਪਾਇਆ ਜਾਂਦਾ, ਫਿਰ ਉਹਦਾ ਇਲਾਜ ਕਿਸ ਤਰ੍ਹਾਂ ਹੈ?
ਟੀਬੀ ਦਾ ਜਿਹੜਾ ਪੋਜ਼ਿਟਿਵ ਪਾਇਆ ਜਾਂਦਾ, ਜਿਸ ਤਰ੍ਹਾਂ ਪਹਿਲੇ ਹੀ ਹੈ, ਉਹਦਾ ਬਿਲਕੁਲ ਜਿਹੜੀ ਟ੍ਰੀਟਮੈਂਟ ਹੈ ਬਿਲਕੁਲ ਫ੍ਰੀ ਹੁੰਦੀ ਹੈ। ਪਹਿਲੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਲਾਈ ਆਉਂਦੀ ਹੈ, ਸਟੇਟ ਗਵਰਨਮੈਂਟ ਵੱਲੋਂ ਸਪਲਾਈ ਆਉਂਦੀ ਹੈ, ਉਹਨਾਂ ਦੀ ਬਿਲਕੁਲ ਟ੍ਰੀਟਮੈਂਟ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਹੈ ਫ੍ਰੀ ਹੁੰਦੀ ਹੈ। ਔਰ ਇਵਨ ਉਹਨਾਂ ਦੇ ਜਿਹੜੇ ਹੈਗੇ ਆ ਗਵਰਨਮੈਂਟ ਵੱਲੋਂ ਇਹ ਵੀ ਹੈਗਾ ਵੀ ਪਰ ਮੰਥ ਉਹਨਾਂ ਨੂੰ ਪੈਸੇ ਵੀ ਮਿਲਦੇ ਆ, ਜਿਹੜੇ ਕਿ ਡਾਈਟ ਵਾਸਤੇ ਵੀ ਪ੍ਰੋਪਰ ਡਾਈਟ ਵੀ ਲਈ ਜਾ ਸਕੇ।
ਸਰ, ਅੱਜ ਦਾ ਇਹ ਪ੍ਰੋਗਰਾਮ ਆ, ਇਹ ਕਿੱਥੇ ਕਿੱਥੇ ਕੀਤਾ ਜਾਏਗਾ?
ਕੀ ਪ੍ਰੋਗਰਾਮ ਹੈ?
ਸਰ, ਅੱਜ ਹੰਡਰਡ ਡੇ ਜਿਹੜੀ ਹੈਗੀ ਹੈ ਤਪਦਿਕ ਦੇ ਅਗੇਂਸਟ, ਟੀਬੀ ਦੇ ਅਗੇਂਸਟ ਇੱਕ ਮੁਹਿੰਮ ਚੱਲ ਰਹੀ ਹੈ। ਇਹਦੇ ਵਿੱਚ ਅਸੀਂ ਅੱਜ ਸ਼ਿਵ ਕੁਮਾਰ ਬਟਾਲਵੀ ਆਡੀਟੋਰੀਅਮ ਵਿੱਚ ਸਾਡੇ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਚੱਲ ਰਿਹਾ ਵਾ, ਜਿਹਦੇ ਵਿੱਚ ਅਸੀਂ ਸਾਰੇ ਅ, ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਐਮਐਲਏ ਸਾਹਿਬ ਵੀ ਆ ਰਹੇ ਨੇ, ਡੀਸੀ ਸਾਹਿਬ, ਐਸਡੀਐਮ ਸਾਹਿਬ ਤੇ ਇਹਦੇ ਵਿੱਚ ਸਾਡੇ ਸਿਵਲ ਸਰਜਨ ਸਾਹਿਬ, ਡੀਐਮਸੀ ਸਾਹਿਬ ਸਾਰੇ, ਤੇ ਉਸ ਤੋਂ ਇਲਾਵਾ ਜਿਹੜੇ ਵੀ ਐਮਪੀਐਚ ਜੋ ਮੇਲ ਫੀਮੇਲ ਸਾਰੇ, ਉਸ ਤੋਂ ਇਲਾਵਾ ਸੀ ਸੀ ਜਿਹੜੀ ਹੈਗੀ ਹੈ ਸੀ ਐਚ ਓ, ਇਹ ਸਾਰਿਆਂ ਨੂੰ ਇਹੀ ਇਨਵੋਲਵ ਕੀਤਾ ਆ ਰਹੇ ਨੇ। ਇਹਦੇ ਵਿੱਚ ਤਪਦਿਕ ਦੇ ਬਾਰੇ, ਰੋਗ ਦੇ ਬਾਰੇ ਜਿਹੜੀ ਹੈਗੀ ਹੈ ਇੱਕ ਤੇ ਜਾਣਕਾਰੀ ਦਿੱਤੀ ਕਿ ਕਿੰਨਾ ਕਿੰਨਾ ਤਰੀਕਿਆਂ ਨਾਲ ਫੈਲਦਾ ਹੈ ਔਰ ਇਹਨਾਂ ਦੇ ਬਚਾਅ ਦੇ, ਪ੍ਰੀਵੈਂਸ਼ਨ ਦੇ ਕੀ ਅ, ਜਿਹੜੇ ਹੈਗੇ ਨੇ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ। ਤੇ ਇਹ ਕੰਪੇਨ ਦਾ ਅੱਜ ਆਗਾਜ਼ ਹੈ ਤੇ ਅੱਜ ਇੱਕ ਇੱਥੋਂ ਹਰੀ ਝੰਡੀ ਦੇ ਨਾਲ ਇੱਕ ਜਿਹੜੀ ਸਾਡੀ ਇਹ ਐਮਐਮਯੂ ਜਿਹੜੀ ਹੈਗੀ ਆ, ਇਹਨੂੰ ਰਵਾਨਾ ਕੀਤਾ ਜਾਏਗਾ। ਤੇ ਇੱਕ ਸੁਨੇਹਾ ਹੈ ਕਿ ਅਸੀਂ ਇਹ ਵਾਲੇ ਅਗਲੇ ਸੌ ਦਿਨਾਂ ਵਿੱਚ ਹਰ ਤਰੀਕੇ ਨਾਲ ਜਿਹੜੀ ਹੈਗੀ ਹੈ ਟੀਬੀ ਦੇ ਕੇਸਾਂ ਨੂੰ ਲੱਭ ਕੇ, ਉਹਨਾਂ ਦੀ ਸਕਰੀਨਿੰਗ ਕਰਕੇ, ਫਿਰ ਉਹਨਾਂ ਦੇ ਐਕਸ-ਰੇ ਜਾਂ ਸੀਬੀਨਾਟ ਜਾਂ ਹੋਰ ਟੈਸਟ ਕਰਕੇ ਔਰ ਜਿਹੜੇ ਮਰੀਜ਼ਾਂ ਨੂੰ ਅਸੀਂ ਲੱਭ ਕੇ ਤਾਂ ਉਹਨਾਂ ਨੂੰ ਇਹਦਾ ਟ੍ਰੀਟ ਕੀਤਾ ਜਾ ਸਕੇ।
ਸਰ, ਗੱਡੀ ਅਰਬਨ ਤੇ ਪੇਂਡੂ ਏਰੀਆ ਨਾਲ ਕਿੰਨੇ?
ਇਹ ਪੂਰੇ ਪੂਰੀ ਡਿਸਟ੍ਰਿਕਟ, ਮਤਲਬ ਸਾਡੀ ਇੱਕ ਪਾਇਲਟ ਡਿਸਟ੍ਰਿਕਟ ਵਿੱਚ ਇੱਕ ਡਿਸਟ੍ਰਿਕਟ ਚੁਣੀ ਗਈ ਹੈ ਐਂਡ ਪੂਰੀ ਡਿਸਟ੍ਰਿਕਟ ਦੇ ਵਿੱਚ, ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਹੈ, ਸਾਰਿਆਂ ਦਾ ਇੱਕ ਸਾਂਝਾ ਪ੍ਰੋਗਰਾਮ।
ਸਰ, ਕਿੰਨੇ ਕਿੰਨੇ ਦੇ ਕਿੰਨੇ ਦਿਨ ਲੱਗਣਗੇ ਟੋਟਲ?
ਇਹ ਹੰਡਰਡ ਡੇ ਕੰਪੇਨ ਹੈ ਜੀ, ਸੌ ਦਿਨਾਂ ਦੀ campaign. Thank you very much.
Cameraman Soni ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।